SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Boutique Barnala ਦੇ ਉੱਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਿੰਟਰ ਦੇ ਸੀਜ਼ਨ ਨੂੰ ਇੰਜੋਏ ਕਰ ਰਹੇ ਹੋਵੋਗੇ ਜੀ। ਫੈਸਟੀਵਲਸ ਆ ਰਹੇ ਨੇ ਤੇ ਜਿਵੇਂ ਜਿਵੇਂ ਫੈਸਟੀਵਲ ਆਉਂਦੇ ਨੇ, ਸਾਡੀ ਫਰੈਂਡਸ ਨੂੰ ਡਿਮਾਂਡ ਰਹਿੰਦੀ ਹੈ ਸੂਟਸ ਦੀ, ਤੇ ਅਸੀਂ ਵੀ ਅੱਜ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ, ਜੋ ਕਿ ਪਾਰਟੀ ਵੀਅਰ ਸੂਟਸ ਹੋਣਗੇ ਜੀ। ਦਿਖਾਉਣੇ ਆ ਤੁਹਾਨੂੰ, ਸ਼ੋਅ ਕਰਦੇ ਹਾਂ ਪਹਿਲਾ ਸੂਟ। ਜਿਹੜਾ ਪਹਿਲਾ ਸੂਟ ਆ ਜੀ, ਇਹ ਪਿਓਰ ਪਸ਼ਮੀਨੇ ਦੇ ਵਿੱਚ ਹੈਗਾ। ਇਹਦਾ ਕਲਰ ਆ ਜਿਹੜਾ ਉਹ ਜੈਡ ਬਲੈਕ ਆ। ਪਿਓਰ ਪਸ਼ਮੀਨਾ ਜਾਂ ਤਾਂ ਅਸੀਂ ਰਾਮਟੈਕਸ ਦਾ ਪਸ਼ਮੀਨਾ ਯੂਜ਼ ਕਰਦੇ ਹਾਂ ਜੀ, ਜਾਂ ਫਿਰ ਏਕੇ ਬ੍ਰਾਂਡ ਦਾ ਯੂਜ਼ ਕਰਦੇ ਆਂਗੇ, ਤੇ ਦੋਨਾਂ ਦੇ ਉੱਤੇ ਬੁਰ ਨਾ ਆਉਣ ਦੀ ਗਰੰਟੀ ਹੁੰਦੀ ਹੈ ਜੀ। ਕੋਈ ਬੁਰ ਨਹੀਂ ਆਏਗਾ ਮੀਨਜ਼ ਇਸ ਫੈਬਰਿਕ ਦੇ ਉੱਤੇ, ਅਗਰ ਤੁਸੀਂ ਪਸ਼ਮੀਨੇ ਦੇ ਵਿੱਚ ਸੂਟ ਸਾਡੇ ਤੋਂ ਬਾਏ ਕਰਦੇ ਹੋਗੇ ਤਾਂ। ਇਹ ਵਾਲੇ ਸੂਟ ਦੀ ਤੁਹਾਨੂੰ ਮੈਂ ਦੱਸਦਾ, ਪੈਚ ਵਰਕ ਲਾ ਕੇ ਅਸੀਂ ਐਮਬ੍ਰੋਇਡਰੀ ਕਰੀ ਹੋਈ ਹੈ ਜੀ ਇਹਦੇ ਉੱਪਰ, ਤੇ ਫਰੋਜੀ ਕਲਰ ਦਾ ਅਸੀਂ ਪੈਚ ਲਗਾਇਆ ਹੋਇਆ ਜੀ। ਤੇ ਐਮਬ੍ਰੋਇਡਰੀ ਤੁਸੀਂ ਦੇਖੋਗੇ ਇਹਦੇ ਵਿੱਚ ਮਿਰਰ ਵਰਕ ਵੀ ਹੋਇਆ ਹੋਇਆ ਜੀ, ਜਰੀ ਦਾ ਬਾਦਲੇ ਦਾ ਵਰਕ ਵੀ ਹੋਇਆ ਹੋਇਆ, ਤੇ ਇਸ ਤਰ੍ਹਾਂ ਫਰੋਜੀ ਕਲਰ ਦਾ ਪੈਚ ਲੱਗਿਆ ਹੋਇਆ ਹੈਗਾ, ਤੇ ਇਹਦੇ ਵਿੱਚ ਵੀ ਐਮਬ੍ਰੋਇਡਰੀ ਹੋਈ ਵੀ ਹੈ ਜੀ। ਤੁਸੀਂ ਦੇਖੋ ਪ੍ਰੋਪਰ ਫਲਾਵਰਸ ਬਣੇ ਹੋਏ ਆ ਇਹਦੇ ਵਿੱਚ ਵੀ। ਮੀਨਸ ਐਮਬ੍ਰੋਇਡਰੀ ਦੀ ਅਸੀਂ ਹਮੇਸ਼ਾ ਹੀ ਕਹਿੰਦੇ ਆ ਸਾਡੀ ਫੁੱਲ ਗਾਰੰਟੀ ਹੋਊਗੀ। ਤੁਸੀਂ ਸਾਲੋਂ ਸਾਲ ਮੀਨਜ਼ ਇਹ ਸੂਟ ਹੰਡਾਓਗੇ ਪਰ ਐਮਬ੍ਰੋਇਡਰੀ ਸਾਡੇ ਵਰਕ ਨੂੰ ਕੁਝ ਨਹੀਂ ਹੋਏਗਾ। ਮੀਨਜ਼ ਅਸੀਂ ਹਮੇਸ਼ਾ ਹੀ ਕਹਿੰਦੇ ਆ ਗਾਰੰਟੀ ਵਾਲਾ ਸਾਡਾ ਵਰਕ ਹੋਏਗਾ, ਪ੍ਰੋਪਰ ਸਾਡੇ ਵਰਕ ਦੀ ਫਿਨਿਸ਼ਿੰਗ ਮਿਲੇਗੀ ਤੁਹਾਨੂੰ। ਮੀਨਸ ਤੁਸੀਂ ਆਪ ਹੀ ਚੈੱਕ ਕਰੋ, ਫਿਨਿਸ਼ਿੰਗ ਪੂਰੀ ਹੁੰਦੀ ਹੈ ਜੀ ਇਸ ਚੀਜ਼ ਦੀ। ਤੇ ਇਹ ਵਾਲੀਆਂ ਇਹਦੀਆਂ ਬਾਜੂ ਆਉਣਗੀਆਂ ਜੀ, ਜਿਹੜੀਆਂ ਕਿ ਹੈਵੀ ਦੇ ਵਿੱਚ ਬਣਾਈਆਂ ਨੇ ਅਸੀਂ। ਇੱਥੇ ਵੀ ਅਸੀਂ ਇਦਾਂ ਹੀ ਪੈਚ ਵਰਕ ਲਗਾ ਕੇ, ਮਿਰਰ ਲਗਾ ਕੇ ਤੇ ਇਦਾਂ ਕਰਕੇ ਫਲਾਵਰ ਬਣਿਆ ਹੋਇਆ ਹੈਗਾ ਇਹਦਾ। ਪੂਰੀ ਪ੍ਰੋਪਰ ਸਾਰੀ ਬਾਜੂ ਦੇ ਉੱਪਰ ਆ ਜੀ। ਇਹ ਸਟਿਚ ਸੂਟ ਹੈਗਾ ਤੇ ਦੇਖ ਸਕਦੇ ਹੋ ਤੁਸੀਂ। ਆਹ ਦੂਸਰੀ ਬਾਜੂ ਆਏਗੀ ਜੀ ਇਹਦੀ ਇਸ ਤਰ੍ਹਾਂ। ਇਹ ਪੈਚ ਵਰਕ ਹੋਇਆ ਪਿਆ। ਪੈਚ ਤੁਸੀਂ ਅਸੀਂ ਫਰੋਜੀ ਕਲਰ ਦਾ ਇਹਦਾ ਲਗਵਾਇਆ ਹੈਗਾ ਇਹ ਸਾਡੇ ਫਰੈਂਡ ਨੇ, ਬਟ ਤੁਸੀਂ ਕਿਸੇ ਹੋਰ ਕਲਰ ਦਾ ਪੈਚ ਵੀ ਲਗਾ ਸਕਦੇ ਹੋਗੇ। ਮੀਨਸ ਤੁਸੀਂ ਕੰਟਰਾਸਟ ਕੋਈ ਹੋਰ ਕਰ ਸਕਦੇ ਹੋਗੇ, ਫੈਬਰਿਕ ਕੋਈ ਹੋਰ ਯੂਜ਼ ਕਰਨਾ ਤੁਸੀਂ ਉਹ ਵੀ ਕਰ ਸਕਦੇ ਹੋਗੇ, ਜਾਂ ਫਿਰ ਤੁਸੀਂ ਕੋਈ ਪੈਚ ਕਲਰ ਹੋਰ ਯੂਜ਼ ਕਰਨਾਗਾ ਉਹ ਵੀ ਕਰ ਸਕਦੇ ਹੋਗੇ ਜੀ। ਤੇ ਇਹਦੀ ਸੂਟ ਦੀ ਸਟਿਚਿੰਗ ਹੋਈ ਵੀ ਆ, ਅਸੀਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ ਜੀ ਇਹਦੇ ਨਾਲ ਪਾਈਪਿੰਗ ਦੇ ਨਾਲ, ਫਰੋਜੀ ਕਲਰ ਦੇ ਨਾਲ। ਹਮੇਸ਼ਾ ਅਸੀਂ ਕਹਿੰਦੇ ਆ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ, ਮੀਨਸ ਤੁਹਾਨੂੰ ਫੁੱਲ ਫਲੈਜ ਸੂਟ ਅਸੀਂ ਰੈਡੀ ਕਰਕੇ ਦੇਵਾਂਗੇ ਜੀ। ਅਗਰ ਸਾਡੇ ਜਿਵੇਂ ਫੋਰਨ ਵਾਲੇ ਕਸਟਮਰ ਨੇ, ਉਹਨਾਂ ਦੇ ਆਰਡਰ ਚੱਲਦੇ ਰਹਿੰਦੇ ਨੇ ਜੀ ਸਾਡੇ ਕੋਲ, ਅਸੀਂ ਹਮੇਸ਼ਾ ਪਾਰਸਲ ਕਰ ਦਿਆਂਗੇ ਤੇ ਉਹਨਾਂ ਦੇ ਵੀ ਅਸੀਂ ਫੁੱਲੀ ਕੰਪਲੀਟ ਸੂਟ ਦਿੰਨੇ ਆਂਗੇ ਉਹਨਾਂ ਨੂੰ ਬਣਾ ਕੇ। ਇਹ ਬਾਟਮ ਆ ਜੀ, ਤੇ ਬਾਟਮ ਦੇ ਉੱਪਰ ਵੀ ਅਸੀਂ ਇਦਾਂ ਕਰਕੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿੰਨੇ ਵੀ ਸਾਡੇ ਐਮਬ੍ਰੋਇਡਰੀ ਵਾਲੇ ਸੂਟ ਹੁੰਦੇ ਆ, ਉਹਨਾਂ ਦੇ ਅਸੀਂ ਮੂਹਰੀ ਦੇ ਉੱਪਰ ਜਾਂ ਤਾਂ ਅਗਰ ਲੇਸ ਇੱਥੇ ਲਗਾਈ ਹੈ ਤਾਂ ਅਸੀਂ ਇੱਥੇ ਵੀ ਲੇਸ ਯੂਜ਼ ਕਰਾਂਗੇ, ਅਗਰ ਇੱਥੇ ਪਾਈਪਿੰਗ ਦੀ ਸ਼ੋਅ ਕੀਤੀ ਹੈ ਤੇ ਇੱਥੇ ਵੀ ਅਸੀਂ ਪਾਈਪਿੰਗ ਸ਼ੋਅ ਕਰਾਂਗੇ ਮੀਨਜ਼। ਤੇ ਇਹ ਜਿਹੜੀ ਹੁਣ ਅੱਜ ਕੱਲ੍ਹ ਮੂਹਰੀ ਚੱਲੀ ਹੈ ਜੀ, ਉਹੀ ਵਾਲੀ ਅਸੀਂ ਮੂਹਰੀ ਰੈਡੀ ਕਰਵਾਈ ਆ ਤਰਪਾਈ ਵਾਲੀ। ਮੀਨਜ਼ ਇਹਦੇ ਉੱਪਰ ਤੁਸੀਂ ਦੇਖੋਗੇ ਕੋਈ ਲਾਈਨਾਂ ਸ਼ੋਅ ਨਹੀਂ ਹੋਣਗੀਆਂ ਤੁਹਾਨੂੰ, ਮੀਨਜ਼ ਆਪਾਂ ਲਾਈਨਾਂ ਦੇ ਨਾਲ ਮੜਦੇ ਨਹੀਂ ਹੈਗੇ, ਤਰਪਾਈ ਵਾਲੀ ਮੂਹਰੀ ਹੈ ਜੀ ਇਹ।
ਤੇ ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੁਹਾਨੂੰ ਲੱਗਦਾ ਵੀ ਬਾਜੂ ਹੈਵੀ ਆ, ਤੁਸੀਂ ਆਹ ਵਾਲੇ ਫਲਾਵਰ ਨੀਚੇ ਘੇਰੇ ਤੇ ਵੀ ਪਵਾ ਸਕਦੇ ਹੋ। ਤੁਸੀਂ ਇਸ ਨੂੰ ਹੋਰ ਹੈਵੀ ਬਣਾਉਣਾ ਤਾਂ ਵੀ ਤੁਸੀਂ ਆਹ ਵਾਲੇ ਫਲਾਵਰ ਘੇਰੇ ਤੇ ਯੂਜ਼ ਕਰ ਸਕਦੇ ਹੋਗੇ, ਹਨਾ, ਤੇ ਜਾਂ ਬੈਕ ਤੇ ਵੀ ਪਵਾ ਸਕਦੇ ਹੋ। ਅੱਜ ਕੱਲ੍ਹ ਬੈਕ ਵਰਕ ਦਾ ਵੀ ਜ਼ਿਆਦਾ ਟ੍ਰੈਂਡ ਆਇਆ ਹੋਇਆ, ਤਾਂ ਉਸ ਕਰਕੇ ਔਰ ਕਿਸੇ ਵੀ ਫੈਬਰਿਕ ਦੇ ਉੱਤੇ ਕਿਸੇ ਵੀ ਕਲਰ ਤੇ ਤੁਸੀਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਦੁਪੱਟਾ ਜੀ ਅਸੀਂ ਇਹਦੇ ਨਾਲ ਕੰਟਰਾਸਟ ਦੇ ਵਿੱਚ ਰੈਡੀ ਕੀਤਾਗਾ, ਇਦਾਂ ਲੇਸ ਲਗਾ ਕੇ। ਤੇ ਅਗਰ ਤੁਸੀਂ ਦੁਪੱਟਾ ਸੇਮ ਕਲਰ ਦਾ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਸੇਮ ਦਾ ਵੀ ਹੋ ਜਾਏਗਾ, ਸੇਮ ਹੀ ਜੈਡ ਬਲੈਕ ਦੇ ਵਿੱਚ ਅਗਰ ਕਰਵਾਉਣਾ ਗਾ ਤਾਂ। ਹੁਣ ਤੁਹਾਨੂੰ ਅਸੀਂ ਸ਼ੋਅ ਕਰਦੇ ਹਾਂ ਦੂਸਰਾ ਸੂਟ। ਇਹ ਵਾਲਾ ਸੂਟ ਇਦਾਂ ਦਾ ਵੀ ਤੁਸੀਂ ਛੋਟੀ ਮੋਟੀ ਪਾਰਟੀ ਫੰਕਸ਼ਨ ਦੇ ਵਿੱਚ ਵੀ ਪਾ ਸਕਦੇ ਹੋ, ਆਪਣੇ ਡੇਲੀ ਜੌਬ ਵੀਅਰ ਵੀ ਹੈਗਾ ਗਾ ਇਹ, ਕਾਲਜ ਵੀਅਰ ਵੀ ਹੈਗਾ ਗਾ ਤੇ ਰੂਟੀਨ ਦੇ ਵਿੱਚ ਵੀ ਪਾ ਸਕਦੇ ਹੋ। ਇਸ ਤੋਂ ਬਾਅਦ ਮੀਨਸ ਆਪਾਂ ਕਿਤੇ ਵੀ ਇਹ ਸੂਟ ਨੂੰ ਯੂਜ਼ ਕਰ ਸਕਦੇ ਹਾਂ। ਜਿਹੜਾ ਸਾਡਾ ਸੈਕੰਡ ਸੂਟ ਹੈ ਜੀ, ਉਹ ਹੈਂਡ ਵਰਕ ਦੇ ਵਿੱਚ ਆਏਗਾ। ਫੁੱਲੀ ਪਾਰਟੀ ਵੀਅਰ ਸੂਟ ਹੈ ਇਹ ਵਾਲਾ ਤੇ ਇਹਦਾ ਕਲਰ ਡਾਰਕ ਪਰਪਲ ਹੈ, ਜਿਵੇਂ ਤੁਹਾਨੂੰ ਸ਼ੋ ਹੋ ਰਿਹਾ ਹੋਵੇਗਾ। ਇਹਦਾ ਜਿਹੜਾ ਫੈਬਰਿਕ ਆ ਜੀ, ਉਹ ਸਿਲਕ ਦੇ ਵਿੱਚ ਹੈਗਾ। ਫੈਬਰਿਕ ਇਹਦਾ ਸਿਲਕ ਦੇ ਵਿੱਚ ਆ ਤੇ ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਬਣੇਗਾ। ਪਹਿਲਾਂ ਵਾਲਾ ਸੂਟ ਜਿਹੜਾ ਉਹ ਵਿਦਆਊਟ ਲਾਈਨਿੰਗ ਬਣਿਆ ਹੋਇਆ ਸੀਗਾ। ਇਹਦਾ ਵਰਕ ਤੁਸੀਂ ਦੇਖ ਸਕਦੇ ਹੋ, ਫੁੱਲੀ ਹੈਂਡ ਵਰਕ ਹੋਇਆ ਹੋਇਆ ਹੈਗਾ। ਅਗਰ ਕਲੋਜ਼ ਅਪ ਲੈ ਕੇ ਦੇਖੋਗੇ ਤਾਂ ਜੀ ਇਹ ਪਰਲ ਵਰਕ ਹੋਇਆ ਹੋਇਆ ਹੈਗਾ ਔਰ ਸਿੱਪੀ ਦਾ ਵਰਕ ਹੋਇਆ ਹੋਇਆ ਹੈਗਾ ਤੇ ਤੁਹਾਨੂੰ ਦਿਖਾਵਾਂਗੇ ਦਬਕਾ ਵੀ ਇਹਦੇ ਵਿੱਚ ਯੂਜ਼ ਹੋਇਆ ਹੋਇਆ ਹੈਗਾ। ਇਹ ਇਸ ਤਰ੍ਹਾਂ ਜਿਗ ਜੈਗ ਦੇ ਵਿੱਚ ਇਹ ਫਲਾਵਰ ਜਾਣਗੇ, ਛੋਟੀ ਛੋਟੀ ਬੂਟੀ ਜਿਹੜੀ ਸਾਰੇ ਸੂਟ ਦੇ ਵਿੱਚ ਬਣੀ ਹੋਈ ਹੈਗੀ। ਇਹ ਇਹਦੀ ਬਾਜੂ ਦਾ ਵਰਕ ਆ ਜਾਂਦਾ ਜੀ, ਇੱਕ ਬਾਜੂ ਦੇ ਉੱਤੇ ਇਸ ਤਰ੍ਹਾਂ ਇਹ ਆ ਗਿਆ। ਤੇ ਇਹ ਅਸੀਂ ਵਿਦ ਸਟਿਚਿੰਗ ਇਹ ਵੀ ਸੂਟ ਤੁਹਾਨੂੰ ਸ਼ੋਅ ਕਰ ਰਹੇ ਹਾਂਗੇ। ਕਈ ਵਾਰ ਫਰੈਂਡਸ ਕਹਿੰਦੇ ਨੇ ਕਿ ਤੁਸੀਂ ਪੇਸਟਿੰਗ ਵਾਲਾ ਸੂਟ ਰੈਡੀ ਕਰਦੇ ਹੋ। ਹਾਂਜੀ, ਅਸੀਂ ਪੇਸਟਿੰਗ ਵਾਲਾ ਸੂਟ ਰੈਡੀ ਕਰਦੇ ਹਾਂ। ਤੁਸੀਂ ਦੇਖੋਗੇ ਇਹਦੇ ਪੂਰੇ ਸੂਟ ਦੇ ਉੱਤੇ ਇਦਾਂ ਪੇਸਟਿੰਗ ਹੋਈ ਵੀ ਹੈ ਕੰਟਰਾਸਟ ਕਲਰ ਦੀ। ਤੁਸੀਂ ਇਹ ਕਲਰ ਕੋਈ ਵੀ ਚੂਜ਼ ਕਰ ਸਕਦੇ ਹੋਗੇ ਆਪਣੀ ਵਿਸ਼ ਦੇ ਅਕੋਰਡਿੰਗ, ਜਿਵੇਂ ਤੁਹਾਡੀ ਚੋਇਸ ਆ ਉਹਦੇ ਅਕੋਰਡਿੰਗ ਤੁਸੀਂ ਕੋਈ ਕਲਰ ਚੂਜ਼ ਕਰ ਸਕਦੇ ਹੋ। ਇਹ ਪ੍ਰੋਪਰ ਪੇਸਟਿੰਗ ਹੋਈ ਵੀ ਹੈ ਜੀ, ਪੱਟੀ ਲੱਗੀ ਹੋਈ ਹੈਗੀ। ਤੇ ਇਸ ਤੋਂ ਬਿਨਾਂ ਇਹਦੀ ਬਾਟਮ ਹੈ ਜਿਹੜੀ, ਉਹ ਵੀ ਹੈਵੀ ਦੇ ਵਿੱਚ ਹੈਗੀ। ਉਹ ਵੀ ਆਪਣਾ ਹੈਂਡ ਵਰਕ ਦੇ ਨਾਲ ਦਬਕੇ ਤੇ ਸਿੱਪੀ ਦਾ ਵਰਕ ਹੋਇਆ ਹੋਇਆ ਜੀ ਇਹਦੇ ਵਿੱਚ। ਦੇਖੋ, ਪ੍ਰੋਪਰ ਜਿਹੜੀ ਇਹਦੀ ਬਾਟਮ ਹੈਵੀ ਲੁੱਕ ਦੇ ਵਿੱਚ ਆਉਂਦੀ ਹੈ। ਸਾਰੀ ਇਦਾਂ ਮੂਰੀ ਬਣੀ ਹੋਈ ਹੈ ਦੋਨੋਂ ਸਾਈਡ ਔਰ ਸੇਮ ਹੀ ਦੂਸਰੀ ਮੂਰੀ ਆ ਜਾਂਦੀ ਹੈ ਜੀ ਇਸ ਤਰ੍ਹਾਂ। ਪ੍ਰੋਪਰ ਹੈਂਡ ਵਰਕ ਹੈ ਜੀ ਇਹ ਸੂਟ। ਤੇ ਹੁਣ ਤੁਹਾਨੂੰ ਅਸੀਂ ਇਹਦਾ ਦੁਪੱਟਾ ਸ਼ੋਅ ਕਰਦੇ ਹਾਂ।
ਜਿੱਦਾਂ ਪੇਸਟਿੰਗ ਪੱਟੀ ਇਹਦੀ ਉਹ ਆਪਾਂ ਲਗਾਈ ਹੋਈ ਹੈ ਸ਼ਰਟ ਦੇ ਉੱਤੇ, ਉਦਾਂ ਹੀ ਆਪਾਂ ਇਹਦੇ ਉੱਪਰ ਵੀ ਲਗਾਈ ਹੋਈ ਹੈ ਜੀ। ਤੇ ਲੇਸ ਦੇ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਪ੍ਰੋਪਰ ਪਰਲ ਵਰਕ ਦੇ ਨਾਲ ਹੀ ਆਪਾਂ ਲੇਸ ਦਿੱਤੀ ਹੈ। ਔਰ ਮੈਂ ਦੁਪੱਟੇ ਦਾ ਫੈਬਰਿਕ ਦੱਸਦਾ, ਪਿਓਰ ਔਰਗੈਂਜ਼ਾ ਦੇ ਵਿੱਚ ਦੁਪੱਟਾ ਗਾ। ਪਿਓਰ ਔਰ ਸੈਮੀ ਦੀ ਵੈਸੇ ਤਾਂ ਜਿਹੜੇ ਫਰੈਂਡ ਸਾਡੇ ਯੂਜ਼ ਕਰਦੇ ਉਹਨਾਂ ਨੂੰ ਪਰਖ ਹੈਗੀ ਹੋਈ ਹੈ, ਪਤਾ ਹੀ ਹੈਗਾ, ਤੇ ਪਰ ਫਿਰ ਵੀ ਮੈਂ ਦੱਸਦਾ ਕਿ ਜਿਹੜਾ ਸੈਮੀ ਵਾਲਾ ਔਰਗੈਂਜ਼ਾ ਹੁੰਦਾ ਨਾ, ਉਹ ਜਦੋਂ ਆਪਾਂ ਡਾਈ ਕਰਵਾਉਂਦੇ ਆ ਤਾਂ ਥੋੜਾ ਥਿੱਕ ਹੋ ਜਾਂਦਾ, ਬਟ ਜਿਹੜਾ ਪਿਓਰ ਔਰਗੈਂਜ਼ਾ ਹੁੰਦਾ ਇਹ ਇਸ ਤਰ੍ਹਾਂ ਹੀ ਟਰਾਂਸਪੇਰੈਂਟ ਰਹਿੰਦਾ ਹੈਗਾ ਬਿਲਕੁਲ ਉਦਾਂ ਹੀ। ਤੇ ਟਰਾਂਸਪੇਰੈਂਟ ਔਰਗੈਂਜ਼ਾ ਪਿਓਰ ਔਰਗੈਂਜ਼ਾ ਦੇ ਵਿੱਚ ਹੈਗਾ। ਤੁਸੀਂ ਇਹਨੂੰ ਕੰਟਰਾਸਟ ਦੇ ਵਿੱਚ ਵੀ ਦੁਪੱਟਾ ਡਾਈ ਕਰਵਾ ਸਕਦੇ ਹੋ ਜਾਂ ਕਿਸੇ ਵੀ ਕਲਰ ਦੇ ਵਿੱਚ। ਅਗਰ ਤੁਸੀਂ ਇਹ ਵਾਲਾ ਵਰਕ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਅਸੀਂ ਕਰ ਦਿੰਦੇ ਹਾਂ ਜੀ ਵਿਦਇਨ 15 ਡੇਜ਼। ਮੀਨਜ਼ ਹੈਂਡ ਵਰਕ ਤੇ ਥੋੜਾ ਜਿਹਾ ਟਾਈਮ ਲੱਗਦਾ, 20 ਡੇਜ਼ ਵੀ ਹੋ ਸਕਦੇ ਆ, ਬਟ ਜੇ ਤੁਸੀਂ ਮਸ਼ੀਨ ਵਰਕ ਜਾਂ ਪਫ ਵਰਕ ਕਰਵਾਉਣਾ ਤਾਂ ਉਹ ਥੋੜਾ ਜਲਦੀ ਹੋ ਜਾਂਦਾ ਹੈਗਾ ਜੀ। ਤੇ ਅਸੀਂ ਵਰਲਡ ਵਾਈਡ ਸ਼ਿਪਿੰਗ ਦਿੰਨੇ ਆਂਗੇ, ਵਿਦ ਸਟਿਚਿੰਗ ਦਿੰਨੇ ਆਂਗੇ, ਤੇ ਅਗਰ ਵਿਦਆਊਟ ਸਟਿਚਿੰਗ ਤੁਸੀਂ ਬਾਏ ਕਰ ਸਕਦੇ ਹੋਗੇ। ਇਹਦੇ ਵਿੱਚ ਕੋਈ ਨਹੀਂ, ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਸਾਡੀ ਵੀਡੀਓਜ਼ ਤੁਸੀਂ ਦੇਖਦੇ ਹੋਵੋਗੇ ਤੇ ਉਹਨਾਂ ਦੇ ਵਿੱਚੋਂ ਤੁਸੀਂ ਪਿਕ ਕਰ ਸਕਦੇ ਹੋ। ਅਗਰ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਅਗਰ ਦੇਖ ਰਹੇ ਹੋ ਇੰਸਟਾਗ੍ਰਾਮ ਪੇਜ ਤੇ ਤਾਂ ਉੱਥੇ ਵੀ ਫੋਲੋ ਤੇ ਲਾਈਕ ਜ਼ਰੂਰ ਕਰੋ ਜੀ। Thank you so much. Hope so ਤੁਹਾਨੂੰ ਪਸੰਦ ਆਈ ਹੋਏਗੀ ਅੱਜ ਦੀ ਕਲੈਕਸ਼ਨ। Thank you.